ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਔਰ ਦੂਜੇ ਪਾਸੇ ਪਾਕਿਸਤਾਨ ਦੇ ਵਿੱਚੋਂ ਪਰਮਾਣੂ ਦੀ ਧਮਕੀ ਆ ਗਈ ਹੈ ਔਰ ਟਾਰਗੇਟ ਤੇ ਕੌਣ ਹੈ? ਸਾਡਾ ਹੀ ਪੰਜਾਬ। ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ, ਕਿਉਂਕਿ Bikram Singh Majithia ਦਾ ਜਿਹੜਾ ਕੇਸ ਸੀ ਉਹ ਬੜਾ ਹਾਈਲਾਈਟ ਸੀ। ਤਾਂ ਹੁਣ Bikram Singh Majithia ਨੂੰ ਵੀਹ ਸਾਲ ਦੀ ਸਜ਼ਾ ਦਾ ਪ੍ਰਾਵਧਾਨ ਔਰ ਦੂਜੇ ਪਾਸੇ ਪੰਜਾਬ ਨੂੰ ਟਾਰਗੇਟ ਤੇ ਲੈਣ ਵਾਲੀ ਆਰਮੀ ਪਾਕਿਸਤਾਨ ਦੇ ਜਿਹੜੇ ਚੀਫ ਨੇ ਉਹਨਾਂ ਵੱਲੋਂ ਇੱਕ ਬਹੁਤ ਵੱਡੀ ਧਮਕੀ ਆ ਕਿ ਅਸੀਂ ਪਰਮਾਣੂ ਸਿੱਟਾਂਗੇ। ਕਿਉਂ ਸਿੱਟਾਂਗੇ, ਵਜ੍ਹਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ Bikram Singh Majithia ਨੂੰ ਲੈ ਕੇ ਵੀ ਪੰਜਾਬ ਦੇ ਅੰਦਰ ਹਰ ਰੋਜ਼ ਜਾਨੀ ਹਾਹਾਕਾਰ ਜਿਹੀ ਮੱਚੀ ਹੋਈ ਸੀ, ਪਰ Bikram Singh Majithia ਦਾ ਵਿਜੀਲੈਂਸ ਬਿਊਰੋ ਚਲਾਨ ਪੇਸ਼ ਕਰਨ ਜਾ ਰਹੀ ਹੈ, ਤਾਂ ਉਹਦੇ ਵਿੱਚ Bikram Singh Majithia ਨੂੰ ਵੀਹ ਸਾਲ ਦਾ ਪ੍ਰਾਵਧਾਨ ਕਿਵੇਂ ਹੈ ਸਜ਼ਾ ਦਾ, ਇਹ ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਕਿਉਂਕਿ ਕਹਿੰਦੇ Bikram Singh Majithia ਨੇ ਪੰਜਾਬ ਦੇ ਅੰਦਰ ਬਹੁਤ ਸਾਰੇ ਮਾਵਾਂ ਦੇ ਪੁੱਤ ਮਾਰੇ। ਪੰਜਾਬ ਦਾ ਬੱਚਾ ਬੱਚਾ ਤੇ ਪੰਜਾਬ ਦੀ ਹਰ ਮਾਂ ਭੈਣ Bikram Singh Majithia ਦੀ ਇਸ ਗੱਲ ਦੇ ਉੱਤੇ ਮੋਹਰ ਲਾ ਰਹੀ ਸੀ। ਕਹਿੰਦੇ ਜੀ Bikram Singh Majithia ਨੂੰ ਲੰਮੀ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਅੰਦਰ ਅਕਾਲੀ ਦਲ ਦਾ ਇਹ ਚੇਲਾ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਮਹਾਮਾਰੀ ਚਲਾ ਦਿੱਤੀ ਸੀ ਚਿੱਟੇ ਦੀ, ਜਿਹੜੇ ਕਿ ਅੱਜ Bikram Singh Majithia ਦੀ ਜ਼ਮਾਨਤ ਤਾਂ ਛੱਡੋ, ਉਲਟਾ ਉਹਨਾਂ ਨੂੰ ਹੋਰ ਵੀ ਫਸਾ ਲਿਆ ਭਗਵੰਤ ਮਾਨ ਸਰਕਾਰ ਨੇ। ਔਰ ਦੂਜੇ ਪਾਸੇ ਪਾਕਿਸਤਾਨ ਦੀ ਆਰਮੀ ਦਾ ਚੀਫ, ਉਹਨਾਂ ਨੇ ਪਰਮਾਣੂ ਦੀ ਧਮਕੀ ਦਰਅਸਲ ਦੇ ਵਿੱਚ ਕਿਉਂ ਦਿੱਤੀ ਹੈ, ਇਹ ਵੀ ਇੱਕ ਤੁਹਾਡੇ ਨਾਲ ਜਿਹੜੀ ਖਬਰ ਹੈ ਉਹ ਬੜੀ ਹੀ ਅਹਿਮ ਹੈ ਜਿਹੜੀ ਸਾਂਝੀ ਕਰਨ ਜਾ ਰਿਹਾ ਮੈਂ। ਬੀਤੇ ਕੁਝ ਸਮੇਂ ਦੇ ਵਿੱਚ ਭਾਰਤ ਤੇ ਪਾਕਿਸਤਾਨ ਦੀ ਜੰਗ ਲੱਗਦੀ ਹੈ ਪੁਲਵਾਮਾ ਹਮਲੇ ਨੂੰ ਲੈ ਕੇ, ਔਰ ਹੁਣ ਤਾਂ ਜਿਹੜੀ ਜੰਗ ਹੈ ਉਹ ਦਰਅਸਲ ਦੇ ਵਿੱਚ ਉਹ ਪਾਣੀ ਨੂੰ ਲੈ ਕੇ ਲੱਗੀ ਹੈ। ਜਿਹੜਾ ਕਹਿੰਦੇ ਜੀ ਭਾਰਤ ਨੇ ਹੁਣ ਪਾਣੀ ਰੋਕ ਦਿੱਤਾ, ਉਹ ਕਹਿੰਦੇ ਜੇਕਰ ਤੁਸੀਂ ਰੋਕੋਗੇ ਤਾਂ ਅਸੀਂ ਤੁਹਾਡੇ ਤੇ ਪਰਮਾਣੂ ਹਮਲਾ ਕਰਾਂਗੇ ਤੇ ਨਾਲੇ ਤੋੜਾਂਗੇ ਬੰਨ, ਪਰ ਜੇ ਅਸੀਂ ਡੁੱਬਦੇ ਹਾਂ ਤਾਂ ਨਾਲ ਤੁਹਾਨੂੰ ਵੀ ਡੁਬੋਵਾਂਗੇ। ਯਾਨੀ ਸਿੱਧੇ ਤੌਰ ਤੇ ਧਮਕੀ ਦੇ ਦਿੱਤੀ ਹੈ। ਕਹਿੰਦੇ ਜੀ ਪਰਮਾਣੂ ਸਿੱਟਾਂਗੇ, ਪਰਮਾਣੂ ਉਹ ਹਮਲਾ ਸਾਡੇ ਲੋਕ ਕਈ ਨਹੀਂ ਜਾਣਦੇ ਹੁੰਦੇ। ਪਰਮਾਣੂ ਇੱਕ ਐਸਾ ਹਮਲਾ ਜਿਹੜਾ ਕਿ ਪੰਜਾਹ ਸਾਲਾਂ ਤੱਕ ਉਹਦੇ ਰੇਡੀਏਸ਼ਨ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਕਈ ਸਾਲਾਂ ਤੱਕ ਯਾਨੀ ਲੰਮੇ ਸਮੇਂ ਤੱਕ ਬੱਚੇ ਪੈਦਾ ਨਹੀਂ ਹੁੰਦੇ, ਲੂਲੇ ਲੰਗੜੇ ਪੈਦਾ ਹੁੰਦੇ ਨੇ। ਜਿਵੇਂ ਕਿ ਨੇਪਾਲ ਦੇ ਵਿੱਚ ਇੱਕ ਵਾਰ ਹਮਲਾ ਹੁੰਦਾ ਤਾਂ ਉੱਥੇ ਅੱਜ ਤੱਕ ਯਾਨੀ ਪੰਜਾਹ ਸਾਲ ਬੀਤ ਗਏ ਨੇ, ਉਹਦਾ ਹਲੇ ਵੀ ਅਸਰ ਉੱਥੇ ਦੇਖਣ ਨੂੰ ਮਿਲਦਾ। ਤਾਂ ਹੁਣ ਦੂਜੇ ਪਾਸੇ Bikram Singh Majithia ਦੀ ਖਬਰ ਜਿਹੜੀ ਕਿ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। Bikram Singh Majithia ਦਾ ਵਿਜੀਲੈਂਸ ਬਿਊਰੋ ਵੀਹ ਅਗਸਤ ਨੂੰ ਚਲਾਨ ਪੇਸ਼ ਕਰੂਗੀ ਔਰ ਦੂਜੇ ਪਾਸੇ ਪ੍ਰਾਵਧਾਨ ਵੀਹ ਸਾਲ ਦੀ ਸਜ਼ਾ ਤੱਕ ਦਾ। ਸਾਡੇ ਜਿਹੜੇ ਸੀਨੀਅਰ ਪੱਤਰਕਾਰ ਔਰ ਪੰਜਾਬ ਦੇ ਬਹੁਤ ਸਾਰੇ ਐਸੇ ਐਡਵੋਕੇਟ ਜਿਹੜੇ ਕਿ ਸਰਕਾਰੀ ਨੇ, ਉਹਨਾਂ ਦਾ ਅਨੁਮਾਨ ਕੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ Bikram Singh Majithia Sukhbir Singh Badal ਨੂੰ ਲੈ ਕੇ ਆ। ਸੁਣੋ।
ਅੱਜ ਦੀ ਵੱਡੀ ਖਬਰ ਲੈ ਕੇ ਜਿਹੜੀ ਇੱਕ ਵਾਰੀ ਫੇਰ ਬਿਕਰਮ ਮਜੀਠੀਆ ਦੇ ਕੇਸ ਨਾਲ ਤਾਲੁਕ ਰੱਖਦੀ ਹੈ। ਸਾਡੇ ਸੂਤਰਾਂ ਤੋਂ ਪਤਾ ਲੱਗਿਆ ਕਿ ਆਉਣ ਵਾਲੀ ਵੀਹ ਤਰੀਕ ਨੂੰ Bikram Majithia ਦੇ ਖਿਲਾਫ ਵਿਜੀਲੈਂਸ ਬਿਊਰੋ ਚਲਾਨ ਪੇਸ਼ ਕਰ ਦੇਵੇਗਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇੱਕ ਪਾਸੇ ਵਿਜੀਲੈਂਸ ਬਿਊਰੋ ਹੈ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਔਰ ਤੀਜੇ ਪਾਸੇ ਕੌਣ ਹੈ? ਸੁਖਬੀਰ ਸਿੰਘ ਬਾਦਲ, Bikram Singh Majithia ਦਾ ਪਰਿਵਾਰ ਤੇ ਉਹਦੇ ਚੇਲੇ ਚਪਾਟੇ, ਜਿਹੜੇ ਕਹਿੰਦੇ ਨੇ ਜੀ Bikram Singh Majithia ਨੂੰ ਜਲਦ ਤੋਂ ਜਲਦ ਰਿਹਾ ਕਰਵਾ ਲਈਏ। ਤੇ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਨਾਲ ਐਲਾਨ ਕੀਤਾ, ਵਾਅਦਾ ਕੀਤਾ ਕਿ ਅਸੀਂ ਭਾਈ Bikram Singh Majithia ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਹੁਣ ਅਸੀਂ ਜੇਲ੍ਹ ਦੇ ਵਿੱਚੋਂ ਇਹਨੂੰ ਰਿਹਾ ਨਹੀਂ ਹੋਣ ਦੇਵਾਂਗੇ। ਪਰ ਇੱਥੇ ਸਾਡੇ ਪੰਜਾਬ ਦੇ ਲੋਕਾਂ ਦਾ ਵੀ ਬਹੁਤ ਵੱਡਾ ਸਮਰਥਨ ਪੰਜਾਬ ਦੀ ਸਰਕਾਰ ਔਰ ਬਾਕੀ ਦੀਆਂ ਏਜੰਸੀਆਂ ਦੇ ਨਾਲ, ਕਿਉਂਕਿ ਬਹੁਤ ਸਾਰੀ ਵਾਰ Bikram Singh Majithia ਜਿਹੜਾ ਕਿ ਧਮਕੀ ਦੇ ਗਏ ਨੇ ਪੰਜਾਬ ਦੇ ਹੀ ਮੁੱਖ ਮੰਤਰੀ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ। ਇਹਨਾਂ ਨੂੰ ਲੱਗਦਾ ਸੀ ਕਿ ਕਹਿੰਦੇ ਸਾਨੂੰ ਤਾਂ ਪੁੱਛ ਕੇ ਵੜਦੀ ਹੈ ਪੁਲਿਸ ਸਾਡੇ ਘਰ ਦੇ ਵਿੱਚ। ਉਹੀ ਪਰਿਵਾਰ ਅੱਜ ਗਿੜਗੜਾ ਰਿਹਾ ਪੂਰੇ ਪੰਜਾਬ ਦੇ ਜਨਤਾ ਦੇ ਸਾਹਮਣੇ ਔਰ ਪੰਜਾਬ ਦੀ ਸਰਕਾਰ ਦੇ ਸਾਹਮਣੇ। ਪੰਜਾਬ ਦੀ ਸਰਕਾਰ ਨੂੰ ਕਹਿੰਦੇ ਨੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਮਿਲਣ ਦੇ ਦਿਓ, ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਪਰਿਵਾਰ ਗਿੜਗੜਾ ਕਿਵੇਂ ਰਿਹਾ? ਇੱਕ ਪਾਸੇ ਬਹੁਤ ਵੱਡੇ ਪੱਧਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਰੈਲੀ ਤੇ ਰੈਲੀ ਕਰ ਰਹੇ ਨੇ, ਪੰਜਾਬ ਦੇ ਲੋਕਾਂ ਨੂੰ ਕੀ ਕਹਿ ਰਹੇ ਨੇ? ਕਹਿੰਦੇ ਜੀ ਸਾਡੀ ਵਾਪਸੀ ਕਰਵਾ ਦਿਓ, ਬੰਦੀ ਸਿੰਘਾਂ ਨੂੰ ਛੁਡਾ ਦਿਆਂਗੇ, ਅਸੀਂ ਆਹ ਕਰਵਾ ਦਿਆਂਗੇ। ਜਿਹੜੇ ਲੋਕ ਮੈਂ ਬਾਰ-ਬਾਰ ਕਈ ਵਾਰ ਵੀਡੀਓ ਦੇ ਵਿੱਚ ਕਹਿੰਦਾ ਨਜ਼ਰ ਆਇਆ ਹੂੰ ਤੁਹਾਨੂੰ ਵੀ ਕਿ ਭਾਈ ਪੱਚੀ ਸਾਲ ਤੱਕ ਜਿਹੜੇ ਲੋਕ ਪੰਜਾਬ ਦਾ ਕੁਝ ਨਹੀਂ ਕਰ ਸਕੇ, ਉਹ ਲੋਕ ਅੱਜ ਸਾਡੇ ਪੰਜਾਬ ਦਾ ਕੀ ਭਲਾ ਕਰਨਗੇ? ਕਿਉਂਕਿ ਇਹੀ ਚਿੱਟਾ ਲਿਆਉਣ ਵਾਲੇ ਸੀ, ਇਹੀ ਗੈਂਗਸਟਰਵਾਦ ਪੈਦਾ ਕਰਨ ਵਾਲੇ ਸੀ, ਇਹੀ ਮਜੀਠੀਆ ਜਿਹੜਾ ਇਹਨਾਂ ਦਾ ਚੇਲਾ ਬਾਦਲਾਂ ਦਾ, ਉਹ ਮਾਵਾਂ ਦੇ ਪੁੱਤ ਮਾਰ ਕੇ ਹੁਣ ਜੇਲ੍ਹ ਦੇ ਅੰਦਰ ਬਹਿ ਕੇ ਰੋਂਦਾ ਹੈ ਕਿ ਮੇਰੀ ਜ਼ਮਾਨਤ ਕਰਵਾ ਦਿਓ। ਇਹ ਪੰਜਾਬ ਦੇ ਲੋਕਾਂ ਦੇ ਸਾਰਿਆਂ ਦੇ ਸਾਹਮਣੇ ਆ ਕਿ ਜਿਹੜੇ ਦੁਸ਼ਟ ਨੂੰ ਪੂਰਾ ਪੰਜਾਬ ਕਹਿ ਰਿਹਾ ਕਿ ਉਹਨੂੰ ਸਜ਼ਾ ਲੰਮੀ ਹੋਣੀ ਚਾਹੀਦੀ ਹੈ, ਵੀਹ ਸਾਲ ਤੱਕ ਹੋਣੀ ਚਾਹੀਦੀ ਹੈ। ਤਾਂ ਹੁਣ ਜਿਹੜੇ ਬੁੱਧੀਜੀਵੀ ਲੋਕ ਨੇ ਪੰਜਾਬ ਦੇ, ਬਹੁਤ ਸਾਰੇ ਨੇ ਜਿਹੜੇ ਥਿਉਰੀਆਂ ਕੱਢ ਕੇ ਸਾਹਮਣੇ ਧਰ ਰਹੇ ਆ ਪੰਜਾਬ ਦੇ ਲੋਕਾਂ ਦੇ ਕਿ ਭਾਈ Bikram Singh Majithia ਇਹਨੂੰ ਵੀਹ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਕਿਉਂਕਿ ਗੱਲ ਛੋਟੀ ਮੋਟੀ ਨਹੀਂ ਹੈ, ਗੱਲ ਬਹੁਤ ਸਾਰੇ ਲੋਕਾਂ ਦੇ ਕਤਲਾਂ ਦੇ ਨਾਲ ਵੀ ਜੁੜਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਮਾਰੇ ਨੇ। ਤਾਂ ਹੁਣ ਜਿਵੇਂ ਬਿਕਰਮ ਮਜੀਠੀਆ ਦੀ ਭੈਣ ਯਾਨੀ ਹਰਸਿਮਰਤ ਕੌਰ ਬਾਦਲ, ਉਹ ਕਹਿੰਦੀ ਸੀ ਕਿ ਮੈਂ ਰੱਖੜੀ ਬੰਨ੍ਹਣੀ ਹੈ ਤੇ ਮੈਨੂੰ ਇਸ ਦਾ ਹੱਕ ਹੈ, ਇਹ ਜੇਲ੍ਹ ਮੈਨੂੰ ਇਹਦੇ ਵਿੱਚ ਲਿਖਿਆ ਹੈ ਕਿ ਭਾਈ ਕਿ ਇੱਕ ਭਰਾ ਦੇ ਇੱਕ ਭੈਣ ਯਾਨੀ ਆਪਣੇ ਭਰਾ ਦੇ ਰੱਖੜੀ ਬੰਨ੍ਹ ਸਕਦੀ ਹੈ। ਪਰ ਉੱਥੇ ਸਵਾਲ ਇਹ ਵੀ ਉੱਠੇ ਸੀ ਕਿ Bikram Singh Majithia ਨੇ ਜਿਹੜੀਆਂ ਭੈਣਾਂ ਦੇ ਭਰਾ ਮਾਰੇ ਨੇ, ਕਿ ਉਹਨਾਂ ਨੂੰ ਰੱਖੜੀ ਬੰਨ੍ਹਣ ਦਾ ਅਧਿਕਾਰ ਨਹੀਂ ਸੀ ਤੇ ਜਾਂ ਫਿਰ ਉਹਨਾਂ ਨੂੰ ਯਾਦ ਨਹੀਂ ਆਉਂਦੀ ਸੀ? ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰੀਆਂ ਨੇ, ਬਹੁਤ ਸਾਰੇ ਚੈਨਲਾਂ ਨੇ ਧਰੀਆਂ ਨੇ।
ਤਾਂ ਹੁਣ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਦੇਖੋ, ਆਉਣ ਵਾਲਾ ਸਮਾਂ ਪੰਜਾਬ ਦੇ ਅੰਦਰ ਬਹੁਤ ਭਿਆਨਕ ਹੋ ਸਕਦਾ ਹੈ। ਜੇਕਰ ਪੰਜਾਬ ਦੀ ਜਨਤਾ ਗਲਤ ਡਿਸੀਜਨ ਲੈਂਦੀ ਹੈ ਤੇ ਇਹਨਾਂ ਬਾਦਲਾਂ ਨੂੰ ਲੈ ਕੇ ਆਉਂਦੀ ਹੈ ਪੰਜਾਬ ਦੇ ਅੰਦਰ, ਤਾਂ ਪੰਜਾਬ ਨੂੰ ਉਹਦਾ ਹਰਜਾਨਾ ਭੁਗਤਣਾ ਤੈਅ ਹੈ। ਇਹ ਗੱਲ ਗਾਰੰਟੀ ਦੀ ਹੈ, ਕਿਉਂਕਿ ਸਾਰਾ ਪੰਜਾਬ ਜਾਣਦਾ ਕਿ ਜਿਹੜੇ ਲੋਕ ਪੱਚੀ ਸਾਲਾਂ ਤੱਕ ਤੁਹਾਡੇ ਉੱਤੇ ਰਾਜ ਕਰ ਗਏ ਤੇ ਉਹ ਲੋਕ ਕੁਝ ਨਹੀਂ ਕਰ ਪਾਏ ਤੇ ਅੱਜ ਕਰਨਗੇ ਕੀ? ਸੋ ਇਸ ਕਰਕੇ ਅਪੀਲ ਹੈ ਕਿ ਜਿਹੜੀ ਸਰਕਾਰ ਕੁਝ ਕਰਨਾ ਚਾਹੁੰਦੀ ਹੈ, ਉਹਦੇ ਹੱਕ ਦੇ ਵਿੱਚ ਖੜਨਾ ਸਾਡੇ ਪੰਜਾਬੀਆਂ ਦਾ ਧਰਮ ਵੀ ਹੈ ਤੇ ਫਰਜ਼ ਵੀ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।